ਦੀਵਾਲੀ ਦੇ ਤਿਉਹਾਰ ਉੱਤੇ ਤੁਹਾਡੀ ਕੰਪਨੀ ਤੁਹਾਨੂੰ ਬੋਨਸ ਦੇਣ ਤੋਂ ਇਨਕਾਰ ਨਹੀਂ ਕਰ ਸਕਦੀ। ਕਾਨੂੰਨ ਅਨੁਸਾਰ ਤੁਹਾਨੂੰ ਇਹ ਅਧਿਕਾਰ ਦਿੱਤਾ ਗਿਆ ਏ। ਦੀਵਾਲੀ ਬੋਨਸ ਸ਼ਬਦ ਬੋਨਸ ਭੁਗਤਾਨ ਐਕਟ ਉੱਨੀ ਸੌ ਪੈਂਹਠ ਨਾਲ ਜੁੜਿਆ ਹੋਇਆ ਏ, ਜੋ ਕੁਝ ਖਾਸ ਅਦਾਰਿਆਂ ਵਿੱਚ ਮਾਲਕਾਂ ਨੂੰ ਇੱਕ ਬੋਨਸ ਸਟਾਫ ਨੂੰ ਜਾਰੀ ਕਰਨ ਦਾ ਆਦੇਸ਼ ਦਿੰਦਾ ਏ, ਜੋ ਅਕਸਰ ਹੀ ਦੀਵਾਲੀ ਦੇ ਨੇੜੇ ਅਦਾ ਕੀਤਾ ਜਾਂਦਾ ਏ। ਤਾਂ ਇਸ ਦੇ ਵਿੱਚ ਵੀਹ ਜਾਂ ਇਸ ਤੋਂ ਵੱਧ ਕਰਮਚਾਰੀਆਂ ਵਾਲੀਆਂ ਸੰਸਥਾਵਾਂ ਨੂੰ ਕਰਮਚਾਰੀਆਂ ਦੀ ਤਨਖਾਹ ਦਾ ਘੱਟੋ ਘੱਟ ਅੱਠ ਪੁਆਇੰਟ ਤੇਤੀ ਪ੍ਰਤੀਸ਼ਤ ਅਤੇ ਵੱਧ ਤੋਂ ਵੱਧ ਵੀਹ ਪ੍ਰਤੀਸ਼ਤ ਬੋਨਸ ਦੇ ਵਿੱਚ ਦੇਣਾ ਪੈਂਦਾ ਏ। ਜੇਕਰ ਕਰਮਚਾਰੀ ਨੇ ਘੱਟੋ ਘੱਟ ਤੀਹ ਕੰਮਕਾਜੀ ਦਿਨ ਪੂਰੇ ਕੀਤੇ ਹਨ ਅਤੇ ਉਸ ਦੀ ਮਾਸਿਕ ਤਨਖਾਹ ਇੱਕੀ ਹਜ਼ਾਰ ਤੋਂ ਵੱਧ ਨਹੀਂ ਹੈ, ਤਾਂ ਇਹ ਬੋਨਸ ਉਸ ਨੂੰ ਮਿਲੇਗਾ। ਇਹ ਐਕਟ ਫੈਕਟਰੀਆਂ ਅਤੇ ਹੋਰ ਅਦਾਰਿਆਂ ਉੱਤੇ ਲਾਗੂ ਹੁੰਦਾ ਏ, ਜਿਹੜੇ ਸਾਲ ਦੌਰਾਨ ਕਿਸੇ ਵੀ ਦਿਨ ਵੀਹ ਜਾਂ ਇਸ ਤੋਂ ਵੱਧ ਲੋਕਾਂ ਨੂੰ ਰੁਜ਼ਗਾਰ ਦਿੰਦੇ ਹਨ। ਬੋਨਸ ਭੁਗਤਾਨ ਐਕਟ ਦੀ ਪਾਲਣਾ ਨਾ ਕਰਨ ਵਾਲੇ ਮਾਲਕਾਂ ਉੱਤੇ ਕਾਨੂੰਨੀ ਕਾਰਵਾਈ ਹੋ ਸਕਦੀ ਹੈ, ਅਗਰ ਉਹ ਆਪਣੇ ਕਰਮਚਾਰੀਆਂ ਨੂੰ ਬੋਨਸ ਦੇਣ ਤੋਂ ਇਨਕਾਰ ਕਰਦੇ ਨੇ। ਤਾਂ ਅਗਰ ਤੁਹਾਡੇ ਵੀ ਜਾਣਕਾਰ ਨੇ ਜਿਨ੍ਹਾਂ ਨੂੰ ਬੋਨਸ ਨਹੀਂ ਮਿਲਿਆ, ਤਾਂ ਤੁਸੀਂ ਉਹਨਾਂ ਦੇ ਨਾਲ ਇਹ ਰੀਲ ਸਾਂਝੀ ਕਰ ਸਕਦੇ ਹੋ।